ਕਿਸਾਨੀ ਅੰਦੋਲਨ 13 ਫਰਵਰੀ ਤੋਂ ਲੈ ਕੇ ਖਨੌਰੀ, ਸ਼ੰਭੂ ਜਾਂ ਹੋਰ ਬਾਰਡਰਾਂ ਦੇ ਉੱਤੇ ਉਸ ਤੋਂ ਬਾਅਦ ਸ਼ੁਰੂ ਹੋਇਆ, ਚੱਲ ਰਿਹਾ ਹੈ। ਇਸ ਦੇ ਅੰਦਰ ਜੋ ਜਿਸ ਤਰੀਕੇ ਦੇ ਨਾਲ Haryana ਗਵਰਨਮੈਂਟ ਵੱਲੋਂ, ਜਿਸ ਤਰੀਕੇ ਦੇ ਨਾਲ Haryana ਗਵਰਨਮੈਂਟ ਵੱਲੋਂ ਸਾਡੇ ਅੰਦੋਲਨਕਾਰੀਆਂ ਦੇ ਉੱਤੇ ਪੂਰੀ ਤਰ੍ਹਾਂ ਬਰਬਰਤਾ ਦੇ ਨਾਲ, ਕ੍ਰਿਮੀਨਲ ਸੋਚ ਦੇ ਨਾਲ ਹਮਲੇ ਹੋਏ, ਇੱਥੋਂ ਤੱਕ ਕਿ ਇੰਜੈਕਟਰ ਮੋਟਾਰ ਵਰਗੇ ਹਮਲੇ ਵੀ ਹੋਏ ਸਾਡੇ ਤੇ। ਔਰ ਉਸ ਸਾਰੀ ਕਹਾਣੀ ਨੂੰ ਲੈ ਕੇ ਸਾਡਾ ਨੌਜਵਾਨ ShubhKaran ਚਲਿਆ ਗਿਆ ਦੁਨੀਆ ਤੋਂ। ਸਾਡੇ ਚਾਰ ਨੌਜਵਾਨ ਅੱਖਾਂ ਦੀ ਰੌਸ਼ਨੀ ਗਵਾ ਬੈਠੇ, ਲਗਭਗ 433 ਜ਼ਖਮੀ ਹੋਏ। ਔਰ ਉਹ ਸਾਰੀ ਕਹਾਣੀ ਨੂੰ, ਸਾਰੇ ਸਿਨੈਰੀਓ ਨੂੰ ਸਾਡੇ ਸਤਿਕਾਰਯੋਗ ਵਕੀਲ ਸਾਹਿਬਾਨਾਂ ਨੇ ਜਾਂ ਕੁਝ ਹੋਰ ਪਟੀਸ਼ਨਰਸ ਵੱਲੋਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ। ਜੋ FIR ShubhKaran ਦੇ ਮਾਮਲੇ ਦੇ ਵਿੱਚ ਦਰਜ ਹੋਈ, ਉਹਨੂੰ ਵੀ ਉਹ ਸਾਰੀਆਂ ਪਟੀਸ਼ਨਾਂ ਨੂੰ ਇਕੱਠੀਆਂ ਕਰਕੇ ਮਾਨਯੋਗ ਹਾਈ ਕੋਰਟ ਨੇ ਇੱਕ ਕਮਿਸ਼ਨ ਅਪੁਆਇੰਟ ਕਰ ਦਿੱਤਾ ਸੀ, ਜਿਸ ਦੀ ਅੱਜ ਹੀਅਰਿੰਗ ਹੋਈ ਹੈ ਇੱਥੇ। ਔਰ ਉਹਦੇ 'ਚ ਸਾਡੇ ਦੋ ਅਗਵਾ ਮੌਕੇ ਦੇ ਉੱਤੇ ਜਿਹੜੇ ਸਾਰੀ ਉਸ ਕਹਾਣੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੇਖਦੇ ਸੀ ਜਾਂ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਤਨ ਤੇ ਹੰਢਾਇਆ, ਪਿੰਡੇ ਤੇ ਹੰਢਾਇਆ, ਉਹ ਸਾਰੀ ਅੱਜ ਸਾਡੇ ਮਾਨਯੋਗ ਜੱਜ ਸਾਹਿਬਾਨਾਂ ਨੇ ਉਹਨੂੰ ਰਿਕਾਰਡ ਤੇ ਲਿਆਂਦਾ ਹੈ। ਰਿਕਾਰਡ ਹੋਏ ਨੇ ਬਾਕਾਇਦਾ ਬਿਆਨ। ਬਾਕੀ ਜਿਹੜੀ ਇਸ ਸਾਰੇ ਦੇ ਸਾਰੇ ਲੜਾਈ ਦੇ ਵਿੱਚ ਜਿਸ ਤਰ੍ਹਾਂ ਵਕੀਲਾਂ ਵੱਲੋਂ ਪੂਰਾ ਤਨਦੇਹੀ ਦੇ ਨਾਲ ਜ਼ੋਰ ਲਾ ਕੇ ਕਿਸਾਨਾਂ ਦੀ ਸਪੋਰਟ ਜਾਂ ਯੂਨਾਈਟਿਡ ਸਿੱਖਸ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਸਾਡੀ ਸਪੋਰਟ ਦੇ ਉੱਤੇ ਖੜੇ ਨੇ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਅਸੀਂ ਦੋਨਾਂ ਫੋਰਮਾਂ ਵੱਲੋਂ ਧੰਨਵਾਦ ਵੀ ਕਰਦੇ ਹਾਂ। ਔਰ ਅੱਜ ਅਭਿਮਨਿਊ ਕੋਹਾੜ, Haryana ਤੋਂ ਨੌਜਵਾਨ ਨੇ ਸਾਡੇ, ਉਹਨਾਂ ਦਾ ਬਿਆਨ ਰਿਕਾਰਡ ਹੋਇਆ ਹੈ। ਨਾਲ ਦੂਸਰਾ ਜਿਹੜਾ ਬਿਆਨ ਰਿਕਾਰਡ ਹੋਇਆ ਹੈ, ਉਹ ਗੁਰਪ੍ਰੀਤ ਦਾ ਹੋਇਆ ਹੈ, ਜਿਨੇ ਸਾਡੇ ਉਸ ਨੌਜਵਾਨ ShubhKaran ਨੂੰ ਉਸ ਵੇਲੇ ਚੁੱਕ ਕੇ ਆਪਣੇ ਮੋਢਿਆਂ ਤੇ ਲੈ ਕੇ ਆਂਦਾ ਤੇ ਅੱਗੇ ਜਾ ਕੇ ਖਨੌਰੀ ਤੱਕ ਉਹਨੂੰ ਟ੍ਰੀਟਮੈਂਟ ਦਿਵਾਉਣ ਦੇ ਲਈ ਲੈ ਕੇ ਗਿਆ ਔਰ ਉਹਦੇ ਆਖਰੀ ਸਾਹ ਤੱਕ ਉਹਦੇ ਨਾਲ ਰਿਹਾ। ਉਹਨਾਂ ਨੇ ਅੱਜ ਇੱਥੇ ਬਿਆਨ ਦਿੱਤੇ ਆ, ਬਾਕਾਇਦਾ ਰਿਕਾਰਡ ਹੋਏ ਨੇ ਸਾਰਿਆਂ ਦੇ ਬਿਆਨ। ਲੇਕਿਨ ਇੱਥੇ ਗੱਲ ਐਵੇਂ ਇੱਥੇ ਨਹੀਂ ਮੁੱਕਦੀ। ਅੱਜ ਅਸੀਂ ਚਾਹੁੰਦੇ ਸੀਗੇ ਕਿ ਬਹੁਤ ਡਿਟੇਲ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਕੀਤੀਆਂ ਜਾਣ ਕਿ ਜਿਵੇਂ ਸਾਡੇ ਵਿੱਚ ਇੱਕ ਨੌਜਵਾਨ ਦਵਿੰਦਰ ਸਿੰਘ ਹੈ, ਇੱਕ ਨੌਜਵਾਨ ਜਸਕਰਨ ਸਿੰਘ ਹੈ। ਜਸਕਰਨ ਸਿੰਘ ਦੀ ਬਾਂਹ ਦੇ ਵਿੱਚ ਗੋਲੀ ਵੱਜੀ ਹੈ ਤੇ ਸਾਰ ਪਾਰ ਹੋਈ ਹੈ। ਦਵਿੰਦਰ ਦੀ ਲੈਫਟ ਸਾਈਡ ਦੀ ਜਿਹੜੀ ਅੱਖ ਹੈ, ਉਹ ਡੈਮੇਜ ਹੋ ਗਈ ਹੈ ਬਿਲਕੁਲ। ਲੇਕਿਨ ਉਹ ਇਨਸੀਡੈਂਟ ਹੈ ਜਿਹੜੀ, ਉਹ ਇਨਸੀਡੈਂਟਸ ਨੇ ਸ਼ੰਭੂ ਬਾਰਡਰ ਦੀਆਂ ਤੋਂ। ਅੱਜ ਸਤਿਕਾਰਯੋਗ ਜੱਜ ਸਾਹਿਬਾਨਾਂ ਨੇ, ਉਹਨਾਂ ਨੇ ਕਿਹਾ ਕਿ ਵੀ ਅੱਜ ਅਸੀਂ ਜਿਹੜਾ ਕੇਸ ਨੂੰ ਹੈਂਡਲ ਕਰ ਰਹੇ ਹਾਂ, ਅੱਜ ਕੇਵਲ ਖਨੌਰੀ ਦੇ ਨਾਲ ਰਿਲੇਟਡ ਤੁਸੀਂ ਸਾਨੂੰ ਵਿਟਨੈਸ ਦੇਣੇ ਨੇ, ਉਹਦੇ ਨਾਲ ਰਿਲੇਟਡ ਅਸੀਂ ਵਿਟਨੈਸ ਦਿੱਤੇ ਨੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬਾਕੀ ਵੀ ਨਿਆਂ ਜਿਹੜਾ ਸ਼ੰਭੂ ਬਾਰਡਰ ਤੇ ਜੋ ਹੋਇਆ, ਉਹਦੇ ਤੇ ਵੀ ਨਿਆਂ ਲੈਣਾ ਜਿਹੜਾ, ਉਹਦੇ ਲਈ ਅੱਗੇ ਅਸੀਂ ਹੋਰ ਵੀ ਯਤਨਸ਼ੀਲ ਰਹਾਂਗੇ। ਸਾਨੂੰ ਦੁਬਾਰਾ ਅੱਜ ਇੱਥੇ ਤੈਅ ਹੋਇਆ ਕਿ ਬਾਕੀ ਜਿੰਨੇ ਵੀ ਅਸੀਂ 30 ਮੰਗੇ ਨੇ ਸਾਡੇ ਕੋਲੋਂ ਅਗਵਾ, ਉਹ 30 ਅਗਵਾਹਾਂ ਦੀ, ਜਿਨ੍ਹਾਂ ਚੋਂ ਦੋ ਅੱਜ ਹੋ ਗਏ ਨੇ, ਬਾਕੀ 28 ਦੀ ਅਸੀਂ ਐਫੀਡੇਵਿਟ ਬਣਾ ਕੇ ਦੇਣੇ ਨੇ ਸਾਰਿਆਂ ਨੂੰ। ਔਰ 20 ਤਰੀਕ ਸਾਨੂੰ ਦੁਬਾਰਾ ਦਿੱਤੀ ਗਈ ਆ ਅੱਜ ਹੀਅਰਿੰਗ ਦੇ ਲਈ ਸੈਕੰਡ ਦੇ। ਬਾਕੀ ਗੱਲ ਜਿਹੜੀ ਉਹ ਤੁਹਾਡੇ ਨਾਲ ਸਾਡੇ ਸਤਿਕਾਰਯੋਗ ਐਡਵੋਕੇਟ ਗੁਰਮੋਹਨ ਜੀ ਬੈਠੇ ਨੇ। ਹਾਂ, 20 ਮਈ ਹੈ, 20 ਮਈ ਨੂੰ ਹੀ ਦੁਬਾਰਾ ਹੀਅਰਿੰਗ ਇੱਥੇ ਹੀ ਹੋਣੀ ਹੈ। ਇੱਥੇ ਹੀ ਬਾਕਾਇਦਾ ਵੀਡੀਓਗ੍ਰਾਫੀ ਹੋਏਗੀ, ਸਾਰਾ ਕੁਝ ਇੱਥੇ ਹੀ ਹੋਣਾ ਹੈ। ਉਮੀਦ ਕਰਦੇ ਹਾਂ ਕਿ ਅਸੀਂ ਇਸ ਕਮਿਸ਼ਨ ਤੋਂ ਸਾਨੂੰ ਆਸ ਹੈ ਕਿ ਇਨਸਾਫ ਮਿਲੇਗਾ। ਦੂਸਰੀ ਗੱਲ ਹੈ ਕਿ ਮੈਂ ਧੰਨਵਾਦੀ ਹਾਂ ਫਿਰ ਦੁਬਾਰਾ ਸਾਡੇ ਐਡਵੋਕੇਟ ਸਾਹਿਬਾਨਾਂ ਦਾ, ਜਿਹੜੇ ਬੜੀ ਤਨਦੇਹੀ ਦੇ ਨਾਲ ਲੱਗੇ ਹੋਏ ਨੇ, ਔਰ ਇਹ ਉਮੀਦ ਰੱਖਦਾ ਕਿ ਇਸੇ ਤਰ੍ਹਾਂ ਡਟੇ ਰਹਿਣਗੇ ਔਰ ਅਸੀਂ ਸਾਡੇ ਪੀੜਤ ਪਰਿਵਾਰਾਂ ਨੂੰ, ਪੀੜਤ ਕਿਸਾਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਫਲ ਹੋਵਾਂਗੇ। ਤੋਂ ਹਾਂ, ਸਾਡੇ ਨਾਲ ਜਿਹੜੇ ਵਕੀਲ ਸਾਹਿਬ ਨੇ, ਇੱਧਰ ਮੇਰੇ ਨਾਲ ਨੌਜਵਾਨ ਗੁਰਜੀਤ ਸਿੰਘ ਬੈਠੇ ਨੇ, ਜਿਹੜੇ ShubhKaran ਦੇ ਐਡਵੋਕੇਟ ਨੇ। ਇੱਧਰਲੇ ਪਾਸੇ ਸਾਡੇ ਨਾਲ ਗੁਰਮੋਹਨ ਜੀ ਬੈਠੇ ਨੇ, ਜਿਹੜੇ ਪਹਿਲਾਂ ਹੀ, ਮਤਲਬ ਮੈਂ ਕਹੂੰਗਾ, ਉਹ ਤਾਂ ਸਾਰੇ ਦੀ ਸਾਰੀ ਕਹਾਣੀ ਨੂੰ ਇਕੱਠਿਆਂ ਕਰਕੇ ਉਹਨਾਂ ਨੇ ਤਾਂ ਬਾਹਰ ਛੱਡਿਆ ਹੀ ਕੋਈ ਨਹੀਂ, ਉਹ ਸਾਰੀ ਕਹਾਣੀ ਨੂੰ ਲੈ ਕੇ ਕ੍ਰਿਮੀਨਲ ਕੇਸ ਪਾ ਕੇ ਲੜਾਈ ਲੜ ਰਹੇ ਨੇ। ਇੱਧਰਲੇ ਪਾਸੇ ਸਾਡੇ ਹਰਿੰਦਰ ਈਸ਼ਰ ਜੀ ਬੈਠੇ ਨੇ, ਇਹ ਵੀ ਪਟੀਸ਼ਨ ਪਾ ਕੇ ਬਹੁਤ ਵੱਡੀ ਸਾਡਾ ਸਪੋਰਟ ਦੇ ਰਹੇ ਨੇ। ਸੋ ਬਾਕੀ ਵੀ ਸਾਡੇ ਨਾਲ ਦੋ ਐਡਵੋਕੇਟ ਹੋਰ ਵੀ ਨੇ ਜਿਨ੍ਹਾਂ ਨੇ ਸਾਡੇ ਨਾਲ ਸਪੋਰਟ ਕਰ ਰਹੇ ਨੇ। ਧੰਨਵਾਦੀ ਹਾਂ ਸਾਰਿਆਂ ਦੇ। ਤੋਂ
ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ।
20 ਮਈ, ਹਾਂ, ਹੁਣ ਬਾਕੀ ਅਗਲੀ ਗੱਲ ਤੁਹਾਡੇ ਨਾਲ ਹੈ ਜਿਹੜੀ, ਉਹ ਸਾਡੇ ਸਤਿਕਾਰਯੋਗ ਐਡਵੋਕੇਟ ਗੁਰਮੋਹਨ ਜੀ ਉਹ ਕਰਨਗੇ।
ਇੱਕ ਗੱਲ ਮੈਂ
ਧੰਨਵਾਦ ਜੀ।
ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਹਿਊਮਨ ਗਰਾਊਂਡਸ ਤੇ ਅੱਜ ਗੱਲ ਕਰਨ ਲੱਗਿਆ, ਕਿਉਂਕਿ ਕੇਸਿਸ ਬਹੁਤ ਦੇਖਿਆ ਲਾਈਫ 'ਚ, ਪਰ ਜਿਹਨੂੰ ਅਸੀਂ ਕਹਿੰਦੇ ਆ ਨਾ ਬਰੂਟੈਲਿਟੀ, ਜ਼ਾਲਮਪੁਣਾ, ਇਸ ਲੈਵਲ ਦਾ ਜ਼ਾਲਮਪੁਣਾ ਜਿਹੜਾ ਹੈ, ਮਹਿਜ਼ 18 ਸਾਲ ਦਾ ਬੱਚਾ ਜਸਕਰਨ। ਸਾਡੀ ਮਜਬੂਰੀ ਇਹ ਹੈ ਕਿ ਇਨਸਾਫ ਲੈਣ ਲੱਗਿਆ ਸਮਾਂ ਬਹੁਤ ਲੱਗ ਜਾਂਦਾ, ਖੜੇ ਆ ਇਹਨਾਂ ਦੇ ਨਾਲ। ਜੱਜ ਸਾਹਿਬ ਨੇ ਆਖਿਆ ਕਿ ShubhKaran ਦੇ ਆਲੇ ਦੁਆਲੇ ਸਾਰੀ ਇਨਕੁਆਇਰੀ ਜਿਹੜੀ ਆ ਉਹ ਰਿਵੋਲਵ ਹੋ ਰਹੀ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸ਼ੰਭੂ ਦੇ ਉੱਤੇ ਵੀ ਉਹੀ ਕਿਸਾਨ ਬੈਠੇ ਨੇ, ਖਨੌਰੀ ਦੇ ਉੱਤੇ ਵੀ ਉਹੀ ਕਿਸਾਨ ਬੈਠੇ ਨੇ, ਉਹਨਾਂ ਦੇ ਉੱਤੇ ਤਸ਼ੱਦਦ ਵਾਲੀ ਪੁਲਿਸ ਫੋਰਸਿਸ ਵੀ ਉਹੀ ਨੇ, ਜਿਹੜੀ ਮਿਲਟਰੀ ਗ੍ਰੇਡ ਦੇ ਵੈਪਨਸ ਯੂਜ਼ ਕੀਤੇ ਆ ਉਹਨਾਂ ਦੀ ਕੈਟੇਗਰੀ ਵੀ ਸੇਮ ਆ। ਤੇ ਜੱਜ ਸਾਹਿਬ ਕਹਿੰਦੇ ਕਿ ਜਿਹੜਾ ਇਸ ਇਨਕੁਆਇਰੀ ਦਾ ਮੈਂਡੇਟ ਆ ਉਹ ShubhKaran ਦੇ ਆਲੇ ਦੁਆਲੇ, ਤੇ ਤੁਸੀਂ ਖਨੌਰੀ ਦੀ ਗੱਲ ਕਰੋ। ਬੇਸ਼ੱਕ ਅਸੀਂ ਉਹਨਾਂ ਨੂੰ ਇਹ ਦੱਸਿਆ, ਇੱਥੇ ਜਸਕਰਨ ਆ ਤੇ ਇੱਕ ਦਵਿੰਦਰ ਆ, ਜਿਹਦੀ ਅੱਖ ਤੁਸੀਂ, ਵਰਿੰਦਰ ਸਿੰਘ, ਦਵਿੰਦਰ ਵੀ ਆ ਇੱਕ। ਇਸ ਕੇਸ ਦਾ ਜਦੋਂ ਅਸੀਂ ਕ੍ਰਿਮੀਨਲ ਰਿਟ ਪਟੀਸ਼ਨ ਫਾਈਲ ਕੀਤੀ ਸੀ ਹਾਈ ਕੋਰਟ ਦੇ ਵਿੱਚ, ਇਹਦਾ ਨਾਮ ਹੈਗਾ Amritpal Singh and others versus State of Punjab and others. ਤੇ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਲਈ ਅਪੀਲ ਕਰੂੰਗਾ ਕਿ ਇਹ ਅੰਮ੍ਰਿਤਪਾਲ ਇੱਕ ਅਜਿਹਾ ਅੰਮ੍ਰਿਤਪਾਲ ਹੈ, ਇੱਕ ਤਾਂ ਇਹ ਕਹਿੰਦੇ ਆ ਕਿ ਗਰਮ ਗੱਲਾਂ ਕਰਦਾ, ਉਹ ਨਾਰਥ ਈਸਟ ਦੀਆਂ ਜੇਲ੍ਹਾਂ ਵਿੱਚ ਹੈ। ਇਹ ਅੰਮ੍ਰਿਤਪਾਲ ਬਜ਼ੁਰਗਾਂ ਨੂੰ ਪਾਣੀ ਪਿਆ ਰਿਹਾ ਸੀ, ਮਹਿਜ਼ ਪਾਣੀ ਪਿਆਉਂਦਿਆਂ ਉਹਦੇ ਲੱਤ ਨੂੰ ਟਾਰਗੇਟ ਕਰਕੇ ਉਹਦੀ ਲੱਤ ਦੇ ਉੱਤੇ ਗੈਸ ਗ੍ਰਨੇਡ ਐਕਸਪਲੋਡ ਹੁੰਦਾ। ਇਹ ਜਸਕਰਨ ਉਹ ਹੈ ਜਿਹਦਾ ਅੰਜਾਮ ShubhKaran ਵਾਲਾ ਹੋ ਸਕਦਾ ਸੀ ਜੇ ਇਹਦੀ ਰਾਈਟ ਫੋਰ ਆਰਮ ਚੋਂ ਗੋਲੀ ਆਰ ਪਾਰ ਨਾ ਹੁੰਦੀ, ਇਹਦੇ ਕਿਸੇ ਵਾਈਟਲ ਆਰਗਨ ਤੇ ਲੱਗ ਜਾਂਦੀ। ਇਹਦੇ ਫਾਦਰ ਨਹੀਂ, ਇਹਦੇ ਬਜ਼ੁਰਗ ਦਾਦਾ ਜੀ ਕੋਲ ਸੀ। ਉਹ ਕਹਿੰਦੇ ਅਸੀਂ ਤਾਂ ਇਹ ਵੀ ਸੋਚ ਰਹੇ ਸੀ ਕਿ ਪਤਾ ਨਹੀਂ ਦਾਦੇ ਦੇ ਪੋਤੇ ਚੋਂ ਕੋਈ ਇੱਕ, ਮੈਂ ਨਹੀਂ ਕਹਿਣਾ ਚਾਹੁੰਦਾ ਇਹ ਗੱਲ। ਸੋ ਸਾਨੂੰ ਉਮੀਦ ਬੱਝੀ ਹੈ ਜਿਸ ਤਰੀਕੇ ਦੇ ਨਾਲ ਇੱਕ ਡਿਮੀਨਰ ਸ਼ੋਕੇਸ ਕੀਤਾ ਜੁਡੀਸ਼ਰੀ ਨੇ, ਪਰ ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਆਪਣੀ ਸਟੇਟ ਜੇ ਅਸੀਂ ਦੇਖੀਏ ਕਿ ਐਕਸੈਪਸ਼ਨਲ ਕੇਸ ਇਸ ਲਈ ਹੈ, ਮਿਲਟਰੀ ਗ੍ਰੇਡ ਦੇ ਜਿਹੜੇ ਵੈਪਨਸ ਨੇ ਕਿ ਜਿਨ੍ਹਾਂ ਦੇ ਵੱਜਦੇ ਨੇ ਉਹ ਸਾਰੀ ਜ਼ਿੰਦਗੀ ਨਾਰਮਲ ਨਹੀਂ ਹੋ ਸਕਦੇ। ਉਹਦੇ ਅੱਖ ਜਿਹਦੇ ਚੱਲ ਗਈ ਵਾਪਸ ਨਹੀਂ ਆਣੀ, ਕਿਸੇ ਦੇ ਪੁਤਲੀ, ਕਿਸੇ ਦੇ ਅੱਖਾਂ ਦੇ ਵਿੱਚ ਪੈਲਟ ਹਲੇ ਤੱਕ ਪਿਆ ਹੋਇਆ। ਔਰ ਇਹਨਾਂ 'ਚੋਂ ਕੋਈ ਵੀ ਰਿਟੈਲੀਏਟ ਨਹੀਂ ਕਰ ਰਿਹਾ ਸੀ। ਸਾਡੇ ਅਭਿਮਨਿਊ ਕੋਹਾੜ ਜੀ, ਜਿਨ੍ਹਾਂ ਦੇ ਅੱਜ ਅਸੀਂ ਡੈਪੋਜੀਸ਼ਨਸ ਕਰਾਈਆਂ, ਉਹਨਾਂ ਨੇ ਪ੍ਰੋਪਰ ਦੱਸਿਆ ਕਿ ਅਸੀਂ ਜੇਪੀ ਨਾਰਾਇਣ ਨੂੰ ਉੱਥੇ ਤੱਕ ਕੋਟ ਕੀਤਾ ਕਿ ਜਿਹੜੇ ਉਧਰਲੇ ਪਾਸੇ ਵਰਦੀ ਦੇ ਵਿੱਚ ਬੈਠੇ ਨੇ। ਅਭਿਮਨਿਊ ਜੀ, ਤੁਸੀਂ ਜ਼ਰੂਰ ਆਓ ਅੱਗੇ। ਜਿਹੜੇ ਵਰਦੀ ਦੇ ਵਿੱਚ ਉੱਥੇ ਦੂਜੇ ਪਾਸੇ ਨੇ ਉਹ ਵੀ ਕਿਸਾਨ ਦੇ ਪੁੱਤ ਨੇ, ਵੀ ਸਾਡਾ ਕੁਝ ਵੀ ਹੋ ਜੇ ਅਸੀਂ ਹੱਥ ਨਹੀਂ ਚੱਕਾਂਗੇ। ਉਹਦੇ ਬਾਵਜੂਦ ਇਸ ਤਰੀਕੇ ਦੀ ਜਿਹੜੀ ਟਰੀਟਮੈਂਟ।
जो शंभू बॉर्डर के लिए फिर से रिट दायर?
ਸ਼ੰਭੂ ਬਾਰਡਰ ਦੇ ਲਈ it's too early to comment upon. ਕੁਛ ਨਾ ਕੁਛ ਤਾਂ ਇਨਸਾਫ ਦੇ ਬੜੇ ਰਾਹ ਨੇ। ਫਿਲਹਾਲ ਜਿਹੜਾ ਹੁਣ ਸਾਰੀਆਂ ਚੀਜ਼ਾਂ ਨੇ, ਜਿਹੜੀ 20 ਤਰੀਕ ਹੈ ਅਗਲੀ, ਉਹ ਸਾਰਾ ਕੁਛ ਹੁਣ ਖਨੌਰੀ ਦੇ ਆਲੇ ਦੁਆਲੇ ਔਰ ShubhKaran ਦੇ ਆਲੇ ਦੁਆਲੇ ਰਿਵੋਲਵ ਹੋ ਰਿਹਾ।
कोई करेंगे आप रिट दायर शंभू बॉर्डर के लिए?
ਤੇ ਉਸ ਦਿਨ ਵਾਸਤੇ ਕਾਫੀ ਚੀਜ਼ਾਂ ਜਿਹੜੀਆਂ ਨੇ
ਆਲਰੇਡੀ ਰਿਟ ਦਾਇਰ ਹੈ ਔਰ ਜਿਹੜਾ ਸ਼ੰਭੂ ਬਾਰਡਰ ਬਾਰੇ ਜਿਹੜੀ ਇਹਨਾਂ ਨੇ ਅੰਮ੍ਰਿਤਪਾਲ ਵਾਲੀ ਰਿਟ ਜਿਹੜੀ ਦਾਇਰ ਕੀਤੀ ਆ, ਉਹ ਸ਼ੰਭੂ ਬਾਰਡਰ ਦੇ ਇਸ਼ੂ ਨੂੰ ਰੱਖੀ ਹੈ।
ਉਹਦੇ ਵਿੱਚ ਦੂਜੇ ਵੀ ਨੇ, ਖਨੌਰੀ ਦੇ ਵੀ ਨੇ।
ਤੇ ਕੋਰਟ ਨੇ ਕੋਰਟ ਨੇ ਜਿਹੜਾ ਇਹ ਕਿਹਾ ਸੀ ਕਿ ਫਿਲਹਾਲ let the report come with regard to Khanauri, ਤੇ ਉਸ ਤੋਂ ਬਾਅਦ ਨੈਕਸਟ ਡੇਟ ਤੇ ਅਸੀਂ ਸ਼ੰਭੂ ਵਾਲਾ ਇਨਸੀਡੈਂਟ ਵੀ ਦੇਖਾਂਗੇ। So that matter is still open.
Still open.
ਉਹ ਕੋਰਟ ਨੇ ਉਹਨੂੰ ਸ਼ੱਟ ਨਹੀਂ ਕੀਤਾ।
ਉਹਦੇ ਵਿੱਚ ਜਿਹੜੇ ਸਾਡੇ ਪਟੀਸ਼ਨਰ ਨੇ, ਉਹਨਾਂ ਦੇ ਵਿੱਚੋਂ ਦੀ ਦੋ ਪਟੀਸ਼ਨਰ ਜਿਹੜੇ ਨੇ ਉਹ ਸ਼ੰਭੂ ਬਾਰਡਰ ਦੇ ਨੇ। ਜਿਹੜਾ ਤੀਜਾ ਪਟੀਸ਼ਨਰ ਹੈ ਪੁਸ਼ਪਿੰਦਰ, ਇਸ ਵੇਲੇ ਇੱਥੇ ਪ੍ਰੈਜ਼ੈਂਟ ਹੈ, ਠੀਕ ਹੈ ਜੀ, ਉਹ ਖਨੌਰੀ ਬਾਰਡਰ ਦੇ। ਇਹ ਅਸੀਂ ਜੱਜ ਸਾਹਿਬ ਨੂੰ ਇਹ ਦੱਸਿਆ ਕਿ 21 ਤਰੀਕ ਨੂੰ ਇਕੱਲਾ ShubhKaran ਤਾਂ ਉੱਥੇ ਨਹੀਂ ਸੀ, ਉਹਦੇ ਨਾਲ ਹਜ਼ਾਰਾਂ ਗਿਣਤੀ ਦੇ ਵਿੱਚ ਕਿਸਾਨ ਸੀਗੇ। ਤੇ ਇਹ ਸਾਰੀ ਸਪੋਰਾਡਿਸਿਟੀ ਆਫ ਇਵੈਂਟਸ ਹੈ ਜਿਹੜੀ, ਇਹ 13 ਤਰੀਕ ਤੋਂ ਸਟਾਰਟ ਹੋ ਗਈ। ਸੋ ਕੱਲੀ 21 ਤਰੀਕ ਨਹੀਂ, ਉਹਦੀ ਬੈਕਡ੍ਰੌਪ ਤੇ ਕੀ ਕੁਝ ਸੀਗਾ, ਕਿਵੇਂ ਮੈਟੀਕੂਲਸਲੀ ਪਲਾਨ ਕੀਤਾ ਗਿਆ। ਪਲਾਨ ਇਸ ਲਈ ਕਿਉਂਕਿ ਇਹ ਬਜ਼ੁਰਗ, ਕੋਈ ਕਿਸੇ ਬਜ਼ੁਰਗ ਨੂੰ ਪਾਣੀ ਪਿਆ ਰਿਹਾ, ਕੋਈ ਪੁੱਛ ਰਿਹਾ ਵੀ ਤੁਹਾਨੂੰ ਸਾਹ ਕਿਵੇਂ ਦਾ ਚੜ ਗਿਆ, ਵੀ ਟੌਕਸਿਨਸ ਨੇ ਜਿਹੜੇ ਗੈਸ ਗ੍ਰਨੇਡ ਨੇ, ਅਸੀਂ ਉੱਥੇ ਜਿਹੜਾ ਐਕਸਪਲੋਡਸ ਵੀ ਯੂਜ਼ ਕੀਤੇ ਆ ਜਦੋਂ ਸਾਈਟ ਵਿਜ਼ਿਟ ਤੇ ਆਏ ਸੀਗੇ, ਅਸੀਂ ਉਹ ਵੀ ਹੈਂਡਓਵਰ ਕੀਤੇ ਜੁਡੀਸ਼ਰੀ ਤੋਂ।
अभिमन्यु, आप गवाह है ना इस केस के, आपको बता दीजिए क्या
ਸੋ ਬਾਕੀ 21 ਤਰੀਕ ਦਾ
मैं देता हूँ।
और एक सवाल,
ਬਹੁਤਾ ਅਭਿਮਨਿਊ ਜੀ ਰੱਖਣਗੇ ਅੱਗੇ ਪੱਖ, ਤੁਸੀਂ ਰੱਖੋ ਥੋੜਾ ਜਿਹਾ।
हाँ, बता दीजिए कि क्या।
सर, कोई एविडेंस के तौर पे क्या Haryana के भी कुछ स्ट्रेटजी या फिर खाली कारतूस पेश करने से कोर्ट ने दिखाए कुछ?
ਅਸੀਂ ਉੱਥੇ ਜੁਡੀਸ਼ਰੀ ਜਦੋਂ ਆਨਰੇਬਲ ਲਾਰਡਸ਼ਿਪ ਫੀਲਡ ਵਿਜ਼ਿਟ ਤੇ ਸੀਗੇ, ਉਹਨਾਂ ਨੇ ਸਾਈਟ ਉੱਥੇ ਦੇਖੀ ਹੈ ਸਾਰੀ, ਅਸੀਂ ਉਹਨਾਂ ਨੂੰ ਦਿਖਾਏ ਆ।
ਉਹਨਾਂ ਨੇ ਸੈਕਿੰਡ।